ਮੈਂ ਫੇਰ ਬੈਠੀ ਪਾਠ ਹੀ ਕਰਦੀ ਹਾਂ। 10 ਮਿੰਟ ਬਾਅਦ ਜਦੋਂ ਆਏ ਨੇ, ਆ ਕੇ ਬਾਥਰੂਮ 'ਚ ਵੜ ਗਏ ਸਿੱਧਾ। ਸਿੱਧਾ ਵੜ ਕੇ ਉਹਨਾਂ ਨੇ ਉਹ ਖੁੰਡੀ ਤੋਂ ਟੀ-ਸ਼ਰਟਾਂ ਉਤਾਰੀਆਂ ਦੋਨਾਂ ਨੇ। ਇੱਕ ਨੇ ਦੋ ਟੀ-ਸ਼ਰਟਾਂ ਮੇਰੇ ਮੂੰਹ ਨੂੰ ਬੰਨ੍ਹ ਲਈਆਂ, ਇੱਕ ਨੇ ਮੇਰੇ ਹੱਥ ਬੰਨ੍ਹਤੇ ਦੋਨਾਂ ਨੇ। ਅੱਜ ਮੇਰੀ ਨੂੰਹ ਦੇ ਮਤਲਬ ਪਰਸ ਸਾਰੇ ਕੱਢ ਕੇ ਸਾਰੇ ਫੋਲੇ ਨੇ।
ਤੇ ਫਿਰ ਮੰਮਾ ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ ਟੀ-ਸ਼ਰਟ ਦੇ ਨਾਲ, ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੈਠ ਜਾ। ਲੋਕਲ ਹੀ ਸੀਗੇ, ਕਿਉਂਕਿ ਅਗਰ ਉਹ ਆਏ ਨੇ ਤਾਂ ਸਿੱਧਾ ਮੇਰੇ ਰੂਮ 'ਚ ਕਿੱਦਾਂ ਆਏ ਤੇ ਉਹਨਾਂ ਨੂੰ ਕਿੱਦਾਂ ਪਤਾ ਸੀ ਕਿ ਪਰਸ ਵਗੈਰਾ ਇੱਥੇ ਪਏ ਹੁੰਦੇ ਹੈਗੇ ਨੇ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਸਮਰਾਲਾ ਨੇੜਲੇ ਪਿੰਡ ਦੀ, ਜਿੱਥੇ ਕਿ ਇੱਕ ਚੋਰੀ ਦੀ ਅਜਿਹੀ ਵਾਰਦਾਤ ਸਾਹਮਣੇ, ਕਿਉਂਕਿ ਅਸੀਂ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਚੁੱਪ ਚਪੀਤੇ ਬੈਠੇ ਹੁੰਦੇ ਹਾਂ, ਸਾਨੂੰ ਨਹੀਂ ਕਿਸੇ ਗੱਲ ਦਾ ਅੰਦਾਜ਼ਾ ਹੁੰਦਾ ਜਦੋਂ ਕੋਈ ਅਜਿਹੀ ਵਾਰਦਾਤ ਹੁੰਦੀ ਹੈ। ਅਜਿਹਾ ਹੀ ਇਸ ਪਰਿਵਾਰ ਦੇ ਨਾਲ ਹੋਇਆ। ਇੱਕ ਜਿਹੜੇ ਕਿ ਚੋਰ ਆਉਂਦੇ ਨੇ ਅਤੇ ਟੂਟੀਆਂ ਠੀਕ ਕਰਨ ਦੇ ਬਹਾਨੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਕੇ ਉੱਥੇ ਮੌਜੂਦ ਵਿਧਵਾ ਬੀਬੀ ਦੀਆਂ ਬਾਲੀਆਂ ਚੋਰੀਆਂ ਕਰਕੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਰੌਲਾ ਰੱਪਾ ਪੈ ਜਾਂਦਾ ਅਤੇ ਨਾ ਚੋਰਾਂ ਬਾਰੇ ਪੂਰਾ ਰੌਲਾ ਪੈ ਗਿਆ। ਉਸ ਤੋਂ ਬਾਅਦ ਪੀੜਤ ਜਿਹੜੀ ਬੀਬੀ ਆ, ਉਸਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਚੋਰ ਦਾਖਲ ਹੋ ਜਾਂਦੇ ਨੇ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ।
ਕਮਲੇਸ਼ ਕੌਰ।
ਤੇ ਕੀ ਘਟਨਾ ਹੋਈ ਆ? ਕੀ ਕਹਿੰਦੇ ਦੋ ਅਣਪਛਾਤੇ ਲੁਟੇਰੇ ਆਏ ਸੀ, ਕੀ ਮਾਮਲਾ ਹੋਇਆ?
ਤੇ ਕੋਠੇ ਤੇ ਜੀ ਦੋ ਬੰਦੇ ਚੜੇ, ਮੈਨੂੰ ਆ ਕੇ ਪੁੱਛਦੇ ਨੇ ਜੀ ਸ਼ੰਟੀ ਦਾ ਘਰ ਇਹੀ ਹੈ? ਮੈਂ ਕਿਹਾ ਜੀ ਸ਼ੰਟੀ ਦਾ ਘਰ ਤੇ ਹੈ ਨਹੀਂ। ਮੈਂ ਕਿਹਾ ਤੁਸੀਂ ਕਿਵੇਂ ਆਏ ਇੱਥੇ? ਕਹਿੰਦੇ ਜੀ ਅਸੀਂ ਟੂਟੀਆਂ ਲੋਡ ਕਰਨੀਆਂ ਨੇ। ਮੈਂ ਕਿਹਾ ਜੀ ਟੂਟੀਆਂ ਤਾਂ ਫਿਰ ਸਾਡੀਆਂ ਹੀ ਖਰਾਬ ਨੇ। ਮੈਂ ਜੀ ਅੰਦਰੋਂ ਕੁੰਡਾ ਲਾਇਆ ਹੈ, ਦੋਨੇ ਕੁੰਡੇ ਲਾਏ ਹੋਏ ਨੇ, ਮੈਂ ਬੈਠੀ ਪਾਠ ਕਰਦੀ ਹਾਂ ਕਮਰੇ ਵਿੱਚ ਬੈਠੀ। ਮੈਂ ਜਾ ਕੇ ਕੁੰਡਾ ਖੋਲ੍ਹਿਆ, ਅੰਦਰ ਵੜ ਗਏ ਸਾਡੇ, ਆ ਗਏ ਬਾਥਰੂਮ ਵਿੱਚ, ਟੂਟੀਆਂ ਦੇਖੀਆਂ ਉਹਨਾਂ ਨੇ। ਟੂਟੀਆਂ ਦੇਖ ਕੇ ਕਹਿੰਦੇ ਜੀ ਕੋਈ ਨਾ ਬੀਬੀ, ਇਹ 'ਚ ਸਮਾਨ ਪੈਣ ਵਾਲਾ, ਅਸੀਂ ਦੁਕਾਨ ਤੇ ਜਾਂਦੇ ਹਾਂ ਤੁਹਾਡੇ ਕਾਕੇ ਕੋਲ, ਉਹਨੂੰ ਪੁੱਛਦੇ ਹਾਂ ਵੀ ਜੇ ਤਾਂ ਨਵਾਂ ਥਾਨ ਪਵਾਉਣਾ ਤਾਂ ਨਵਾਂ ਥਾਨ ਪਵਾ ਲਓ, ਨਹੀਂ ਫਿਰ ਇਹੀ ਲੋਟ ਕਰ ਦਾਂਗੇ। ਮੈਂ ਕਿਹਾ ਠੀਕ ਹੈ ਵੀਰ ਜੀ। 10 ਮਿੰਟ ਬਾਅਦ ਫੇਰ ਆਉਂਦੇ ਨੇ ਉਹੀ। ਮੈਂ ਫੇਰ ਬੈਠੀ ਪਾਠ ਹੀ ਕਰਦੀ ਹਾਂ। 10 ਮਿੰਟ ਬਾਅਦ ਜਦੋਂ ਆਏ ਨੇ, ਆ ਕੇ ਬਾਥਰੂਮ 'ਚ ਵੜ ਗਏ ਸਿੱਧਾ। ਸਿੱਧਾ ਵੜ ਕੇ ਉਹਨਾਂ ਨੇ ਉਹ ਖੁੰਡੀ ਤੋਂ ਟੀ-ਸ਼ਰਟਾਂ ਉਤਾਰੀਆਂ ਦੋਨਾਂ ਨੇ। ਇੱਕ ਨੇ ਦੋ ਟੀ-ਸ਼ਰਟਾਂ ਮੇਰੇ ਮੂੰਹ ਨੂੰ ਬੰਨ੍ਹ ਲਈਆਂ, ਇੱਕ ਨੇ ਮੇਰੇ ਹੱਥ ਬੰਨ੍ਹਤੇ ਦੋਨਾਂ ਨੇ। ਦੋਨਾਂ ਨੇ ਹੱਥ ਬੰਨ੍ਹ ਕੇ ਔਰ ਮੂੰਹ ਬੰਨ੍ਹ ਕੇ ਮੇਰੀ ਵਾਲੀਆਂ ਉਤਾਰਨ ਲੱਗ ਗਏ ਦੋਨੇ ਜਾਣੇ। ਇੱਕ ਨੇ ਇੱਕ ਕਰ, ਦੂਜਾ ਕਰ, ਦੋਨੇ ਵਾਲੀਆਂ ਉਤਾਰ ਲਈਆਂ ਮੇਰੀਆਂ। ਉਤਾਰ ਕੇ ਫਿਰ ਜਦ ਮੇਰੀ ਵਾਲੀਆਂ ਉਤਾਰ ਕੇ ਉਹਨੇ ਜੇਬ 'ਚ ਪਾ ਲਈਆਂ, ਮੁੜ ਕੇ ਫਿਰ ਕਮਰੇ 'ਚ ਆ ਗਏ। ਇੱਕ ਨੇ ਮੇਰੀ ਨੂੰਹ ਦੇ ਮਤਲਬ ਪਰਸ ਸਾਰੇ ਕੱਢ ਕੇ ਸਾਰੇ ਫੋਲੇ ਨੇ। ਉਹਦੇ ਪੈਸੇ ਵੀ ਸੀ ਕੁਛ, ਉਹਨਾਂ ਨੇ ਉਹ ਵੀ ਕੱਢੇ ਨੇ।
ਫਿਰ ਜੀ ਆਹ ਫਿਰ ਦੂਜਾ ਮੁੰਡਾ ਦੂਜੀ ਰਸੋਈ ਵਿੱਚ ਕੱਪ ਬਣਾਉਣੇ ਹੋਏ ਆ, ਉਹ ਕੱਪ ਫੁੱਲਣ ਲੱਗ ਗਿਆ। ਮੈਂ ਉਹਨੀ ਪਈ ਥੱਲੇ ਭੱਜ ਗਈ, ਪੌੜੀ ਉੱਤਰ ਗਈ। ਜਦੋਂ ਮੈਂ ਕੁੰਡਾ ਖੋਲ੍ਹਿਆ, ਉਹਨਾਂ ਦੇ ਅੰਦਰ ਕੁੰਡਾ ਲਾਇਆ ਹੋਇਆ, ਕੁੰਡਾ ਮੇਰੇ ਤੋਂ ਖੁੱਲ੍ਹਿਆ ਨਾ। ਉਹਨਾਂ ਨੇ ਮੈਨੂੰ ਫੇਰ ਫੜ ਲਿਆ। ਮੈਨੂੰ ਕਹਿੰਦੇ ਜਾਨ ਤੋਂ ਮਾਰ ਦਾਂਗੇ, ਨਹੀਂ ਤਾਂ ਦੱਸ ਪੈਸੇ ਕਿੱਥੇ ਨੇ? ਮੈਂ ਕਿਹਾ ਵੀਰੇ, ਮੇਰੇ ਤਾਂ ਵਿਧਵਾ ਜਨਾਨੀ ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਜਾਂ ਜਿਹੜਾ ਦੂਜਾ ਮੁੰਡਾ ਸੀ ਉਹਨੇ ਕੁੰਡਾ ਖੋਲ੍ਹ ਕੇ ਉਹਨੇ ਆਪਣਾ ਮੋਟਰਸਾਈਕਲ ਸਟਾਰਟ ਕਰ ਲਿਆ, ਜਾਂ ਦੂਜਾ ਹੀ ਭੱਜ ਗਿਆ ਮਗਰੇ ਉਹਦੇ। ਉਹਨੇ ਵੀ ਮੋਟਰਸਾਈਕਲ 'ਤੇ ਬੈਠੇ ਦੋਨੇ ਜਾਣੇ ਉੱਤਰ ਗਏ।
ਦੋਨੋਂ ਜਿਹੜੇ ਆਏ ਸੀਗੇ ਲੁਟੇਰੇ?
ਹਾਂਜੀ ਹਾਂ।
ਇਹ ਮੋਨੇ ਸੀਗੇ ਸਰਦਾਰ?
ਨਹੀਂ, ਮੋਨੇ ਸੀ।
ਦੋਨੋਂ ਮੋਨੇ?
ਹਾਂ, ਇੱਕ ਨੇ ਪੀਲਾ ਪਟਕਾ ਆਪਣੇ ਸਿਰ 'ਤੇ ਐਂ ਕਰਕੇ ਮੂੰਹ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ
ਨਹੀਂ ਨਹੀਂ, ਕੋਈ ਨਾ ਨਾ ਹੈ ਨਾ, ਇੱਕ ਲਿਫਾਫਾ ਜਿਹਾ ਸੀ ਹੱਥ 'ਚ ਬਸ।
ਠੀਕ ਹੈ।
ਮੇਰਾ ਨਾਮ ਅਮਨਦੀਪ ਕੌਰ ਹੈ।
ਇਹ ਤੁਹਾਡੇ ਘਰ ਕੋਈ ਘਟਨਾ ਹੋਈ ਹੈ, ਅਣਪਛਾਤੇ ਲੁਟੇਰੇ ਆਏ, ਕੀ ਮਾਮਲਾ ਹੋਇਆ ਸੀ ਤੁਹਾਡੇ?
ਹਾਂਜੀ। ਹਾਂ, ਮੈਂ ਆਪਣੇ ਪੇਕੇ ਗਈ ਹੋਈ ਸੀ ਔਰ ਪਿੱਛੋਂ ਆ ਕੇ ਮੇਰੇ ਮਦਰ ਇਨ ਲੋਅ ਨੂੰ ਕਹਿੰਦੇ ਨੇ ਕਿ ਅਸੀਂ ਪਲੰਬਰ ਹੈਗੇ ਹਾਂ, ਔਰ ਵਾਸ਼ਰੂਮ 'ਚ ਆਏ ਨੇ, ਉਹਨਾਂ ਨੇ ਸਾਰੀਆਂ ਟੈਪਸ ਵਗੈਰਾ ਚੈੱਕ ਕੀਤੀਆਂ ਔਰ ਫਿਰ ਉਹ ਵਾਪਸ ਚਲੇ ਗਏ ਨੇ। ਮੰਮਾ ਪਾਠ ਕਰ ਰਹੇ ਸੀ ਇੱਥੇ ਮੇਰੇ ਰੂਮ 'ਚ ਬੈਠ ਕੇ ਅਤੇ ਫਿਰ ਜਦੋਂ ਉਹ ਵਾਪਸੀ ਆਏ ਨੇ ਤਾਂ ਉਹਨਾਂ ਨੇ ਮੇਰੀਆਂ ਟੀ ਸ਼ਰਟ ਵਾਸ਼ਰੂਮ ਦੇ ਪਿੱਛੋਂ ਲਈਆਂ ਔਰ ਮੰਮਾ ਦੇ ਫੇਸ 'ਤੇ ਬੰਨ੍ਹਤੀਆਂ ਅਤੇ ਹੈਂਡ ਵਗੈਰਾ ਮਤਲਬ ਬਿਲਕੁਲ ਟਾਈ ਕਰ ਦਿੱਤੇ। ਅਤੇ ਫਿਰ ਮੰਮਾ ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ ਟੀ ਸ਼ਰਟ ਦੇ ਨਾਲ? ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੈਠ ਜਾ। ਤਾਂ ਉਹਨਾਂ ਨੇ ਕਾਫੀ ਮੇਰੀਆਂ ਕਬਰਡ ਦੇ ਵਿੱਚੋਂ ਸਾਰੇ ਮੇਰੇ ਪਰਸ ਵਗੈਰਾ ਕੱਢ ਕੇ ਜਿੰਨਾ ਕੈਸ਼ ਹੈਗਾ ਸੀ ਉਹ ਸਾਰਾ ਲੈ ਗਏ ਨੇ ਔਰ ਮੰਮਾ ਦੀਆਂ ਵਾਲੀਆਂ ਵੀ ਉਤਾਰ ਕੇ ਲੈ ਗਏ ਨੇ।
ਹੋਰ ਸੋਨਾ ਵਗੈਰਾ ਤੋਂ?
ਨਹੀਂ, ਮੇਰਾ ਗੋਲਡ ਨਹੀਂ ਸੀ, ਬਟ ਮੰਮਾ ਦੀ ਵਾਲੀਆਂ ਹੈਗੀਆਂ ਸੀ ਅਤੇ ਕੈਸ਼ ਹੈਗਾ ਸੀ ਘਰ ਮੇਰੇ ਪਰਸ ਵਗੈਰਾ 'ਚ।
ਤੁਹਾਨੂੰ ਕੀ ਲੱਗਦਾ ਕਿ ਬੰਦੇ ਲੋਕਲ ਰਹਿਣ ਵਾਲੇ ਨੇ ਜਿਹਨਾਂ ਪੂਰੀ ਗੱਲ?
ਹਾਂਜੀ, ਲੋਕਲ ਹੀ ਸੀਗੇ, ਕਿਉਂਕਿ ਅਗਰ ਉਹ ਆਏ ਨੇ ਤਾਂ ਸਿੱਧਾ ਮੇਰੇ ਰੂਮ 'ਚ ਕਿੱਦਾਂ ਆਏ ਅਤੇ ਉਹਨਾਂ ਨੂੰ ਕਿੱਦਾਂ ਪਤਾ ਸੀ ਕਿ ਪਰਸ ਵਗੈਰਾ ਇੱਥੇ ਪਏ ਹੁੰਦੇ ਹੈਗੇ ਨੇ ਜਾਂ ਮੰਮੀ ਘਰ ਇਕੱਲੇ ਹੈਗੇ ਨੇ। ਅਗਰ ਕੋਈ ਜਾਣ ਪਹਿਚਾਣ ਵਾਲਾ ਸੀਗਾ ਤਾਂ ਹੀ ਉਹਨਾਂ ਨੇ ਆ ਕੇ ਇਹ ਕੰਮ ਕੀਤਾ ਹੈ।
ਕੀ?